ਜਿਹੜਾ ਸਰਗੀ ਖਾਏ ਉਹੋ ਹੀ ਰੋਜ਼ਾ ਰੱਖੇ। ਤੋਂ ਟੀਪ ਟਾਪ ਤੇ ਵਿੱਚੋਂ ਹੈਦਰਾਬਾਦ।
ਹੂੰ ਦਾ ਜਿਹੜੇ ਲੋਕ ਜਿਹੜੇ ਨੇ ਨਾ, ਉਹਨਾਂ ਦਾ ਜ਼ਾਹਰ ਤੇ ਬਾਤਨ ਇੱਕੋ ਜਿਹਾ ਨਹੀਂ ਹੁੰਦਾ।
ਹਾਂ, ਜਿਹੋ ਜਿਹਾ ਰਾਏਵਿੰਡ ਉਹੋ ਜਿਹਾ ਅਗਲਾ ਪਿੰਡ।
ਹੂੰ ਇੱਕ ਇਲਾਕੇ ਦੀ ਜਿਹੜਾ ਰਹਿਣ ਸਹਿਣ ਹੈ ਨਾ ਜਾਂ ਵਸੋਂ, ਉਹ ਤਕਰੀਬਨ ਇੱਕੋ ਜਿਹੀ ਹੁੰਦੀ ਹੈ।
ਬਈ ਹਾਲੀ ਦਿੱਲੀ ਦੂਰ ਏ।
ਉਹਨੂੰ ਰੰਗੀਲਾ ਆਖਦੇ ਸਨ ਕਿ ਉਹ ਬੜਾ ਮਨ ਮੌਜੀ ਸੀ, ਹਰ ਵੇਲੇ ਬੀਬੀਆਂ ਸ਼ੀਬੀਆਂ ਦੇ ਚੱਕਰ 'ਚ ਪਿਆ ਰਹਿੰਦਾ ਸੀ।
ਹਾਂਜੀ ਹਾਂਜੀ। ਬੇਵਕੂਫ ਸੱਜਣ ਨਾਲੋਂ ਦਨਾ ਦੁਸ਼ਮਣ ਚੰਗਾ ਹੁੰਦਾ।
ਹੂੰ ਹਾਲਾਂ ਉਹ ਤੁਹਾਡੇ ਨਾਲ ਦੁਸ਼ਮਣੀ ਵੀ ਕਰ ਰਿਹਾ, ਲੇਕਿਨ ਉਹ ਦੁਸ਼ਮਣੀ ਵੀ ਕਰੇਗਾ ਤੇ ਕੋਈ ਦਾਨੀ ਦੁਸ਼ਮਣੀ ਕਰੇਗਾ।
ਹਾਂ, ਵਾਹ, ਗਏ ਵਿਹਾੜੀ ਤੇ ਗਈ ਦਿਹਾੜੀ।
ਹੂੰ ਪੂਰਾ ਦਿਨ ਹੀ ਲੰਘ ਜਾਣਾ ਹੈ ਜਾਂਦਿਆਂ ਆਉਂਦਿਆਂ ਤੇ ਉੱਥੇ ਮਤਲਬ ਸੌਦਾ ਵੱਟਾ ਕਰਕੇ ਤੇ ਸਮਾਨ ਆਪਣਾ ਵੇਚਦਿਆਂ।
ਹਾਂ ਹਾਂ ਹਾਂ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila T V ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਸਾਹਿਬੋ, ਸਾਡੀ ਇਹ ਬੇਨਤੀ ਏ ਭਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਨੋਟੀਫਿਕੇਸ਼ਨਸ ਸਭ ਤੋਂ ਪਹਿਲੇ ਤੁਹਾਡੇ ਤਾਈਂ ਅੱਪੜ ਸਕਣ। ਪਿਆਰਿਓ, ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਕਿਉਂਕਿ ਤੁਹਾਡੇ ਕਮੈਂਟਸ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਸਬੱਬ ਹੁੰਦੇ ਨੇ। ਸਾਹਿਬੋ, ਅਸੀਂ ਤੁਹਾਡੇ ਕਮੈਂਟਸ ਤੇ ਤੁਹਾਡੀ ਗਾਈਡੈਂਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਤੇ ਨਾਲੇ ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ।
ਸਾਹਿਬੋ, ਸਾਡੇ ਇੱਕ ਪਰਮਾਨੈਂਟ ਵਿਊਅਰ ਨੇ ਸਾਡੇ ਹਮਸਾਇਆ ਮੁਲਕ ਭਾਰਤ ਤੋਂ ਉਹਨਾਂ ਦਾ ਤਾਲੁਕ ਹੈ, ਜਲੰਧਰ ਦੀ ਤਹਿਸੀਲ ਨਕੋਦਰ ਦੇ ਪਿੰਡ ਮਹਿਤਪੁਰ ਦੇ ਵਿੱਚ ਰਿਹਾਇਸ਼ ਪਜ਼ੀਰ ਨੇ, ਸਤਪਾਲ ਸਾਹਨੀ ਉਹਨਾਂ ਦਾ ਨਾਂ ਹੈ। ਉਹਨਾਂ ਸਾਨੂੰ ਇੱਕ ਅਖਾਣ ਭਿਜਵਾਇਆ ਹੈ ਤੇ ਨਾਲੇ ਸਾਥੋਂ ਇਹ ਮੰਗ ਕੀਤੀ ਹੈ ਕਿ ਇਸ ਅਖਾਣ ਦਾ ਪਿਛੋਕੜ ਸਾਨੂੰ ਦੱਸਿਆ ਜਾਏ। ਪਿਆਰਿਓ, ਅਸਾਂ ਤੁਹਾਡੀ ਖਿਦਮਤ ਦੇ ਵਿੱਚ ਕੁਝ ਦਿਹਾੜੇ ਪਹਿਲੇ ਅਰਜ਼ ਕੀਤੀ ਸੀ ਕਿ ਸਾਡੇ ਬਹੁਤ ਸਾਰੇ ਅਖਾਣ ਤਾਂ ਹੋਂਦ ਵਿੱਚ ਆਏ ਕਿ ਉਹਨਾਂ ਦੇ ਪਿੱਛੇ ਕੋਈ ਕਹਾਣੀ ਤੇ ਕੋਈ ਕਿੱਸਾ ਤੇ ਕੋਈ ਵਾਕਿਆ ਸੀ, ਯਾਨੀ ਇੱਕ ਵਾਕਿਆ ਰੂਨੁਮਾ ਹੋਇਆ ਤੇ ਸਾਹਿਬੋ ਉਹਦੇ ਬਾਅਦ ਫਿਰ ਇੱਕ ਅਖਾਣ ਨੇ ਜਨਮ ਲੈ ਲਿਆ। ਜਿਹੜਾ ਅਖਾਣ ਸਤਪਾਲ ਸਾਹਨੀ ਹੋਰਾਂ ਨੇ ਸਾਨੂੰ ਭਿਜਵਾਇਆ ਏ, ਉਹ ਇਸ ਤਰ੍ਹਾਂ ਹੈ ਵੀ ਜਿਹੜਾ ਸਰਗੀ ਖਾਏ ਉਹੋ ਹੀ ਰੋਜ਼ਾ ਰੱਖੇ। ਇਹਦੇ ਪਿੱਛੇ ਇਹਦਾ ਪਿਛੋਕੜ ਜਿਹੜਾ ਉਹ ਇਹ ਵੇ ਕਿ ਮੁੱਲਾ ਨਸੀਰੁੱਦੀਨ ਇੱਕ ਮਜ਼ਾਹੀਆ ਕਿਰਦਾਰ ਹੋਇਆ ਸਾਡੀ ਤਾਰੀਖ ਦਾ। ਮੁੱਲਾ ਜੀ ਨੇ ਰਮਜ਼ਾਨ ਸ਼ਰੀਫ ਦੇ ਵਿੱਚ ਪੱਕੀ ਨੀਅਤ ਕੀਤੀ ਕਿ ਐਤਕੀ ਰੋਜ਼ੇ ਸਾਰੇ ਰੱਖਣੇ ਨੇ, ਤੇ ਪਹਿਲਾ ਰੋਜ਼ਾ ਸੀ ਤੇ ਮੁੱਲਾ ਜੀ ਨੇ ਬੜੇ ਇਹਤਮਾਮ ਦੇ ਨਾਲ ਸਰਗੀ ਤਿਆਰ ਕਰਵਾਈ ਤੇ ਉਹਨੂੰ ਸਰਾਣੇ ਰੱਖ ਕੇ ਸੁੱਤੇ ਕਿ ਸਵੇਰੇ ਉੱਠ ਕੇ ਤੇ ਸਹਿਰੀ ਖਾਵਾਂਗੇ ਤੇ ਉਸ ਤੋਂ ਬਾਅਦ ਰੋਜ਼ਾ ਰੱਖਾਂਗੇ। ਸਾਹਿਬੋ, ਮੁੱਲਾ ਜੀ ਗਫਲਤ ਦੇ ਵਿੱਚ ਸੁੱਤੇ ਰਹੇ, ਰਾਤ ਤਰਾਬੀਆਂ ਪੜ੍ਹ ਕੇ ਥੱਕੇ ਹੋਏ ਸਨ, ਉਹਨਾਂ ਨੂੰ ਹੋਸ਼ ਕੋਈ ਨਹੀਂ ਸੀ, ਬੇਸੁਰਤ ਸੁੱਤੇ ਸਨ। ਤੇ ਬਿੱਲੀ ਆਈ ਤੇ ਜਿਹੜਾ ਮੁੱਲਾ ਜੀ ਨੇ ਆਪਣਾ ਸਹਿਰੀ ਦਾ ਸਮਾਨ ਰੱਖਿਆ ਸੀ ਵੀ ਮੈਂ ਉਹਨੂੰ ਖਾ ਪੀ ਕੇ ਤੇ ਰੋਜ਼ਾ ਰੱਖਾਂਗਾ, ਉਹ ਬਿੱਲੀ ਸਾਰਾ ਖਾ ਗਈ, ਕੁਛ ਵੰਜਾ ਗਈ। ਜਦੋਂ ਮੁੱਲਾ ਜੀ ਜਾਗੇ ਤੇ ਉਹਨਾਂ ਵੇਖਿਆ ਤੇ ਬਿੱਲੀ ਫਿਰਨ ਡਈ ਸੀ ਘਰ ਦੇ ਵਿੱਚ ਹੀ। ਉਹਨਾਂ ਹਿਸਾਬ ਲਾ ਲਿਆ ਕਿ ਇਹ ਸਾਰਾ ਬਿੱਲੀ ਨੇ ਮੇਰਾ ਜਿਹੜਾ ਖਾਣੇ ਦਾ ਸਾਮਾਨ ਹੈ, ਮੇਰਾ ਸਰਗੀ ਦਾ ਜੋ ਮੈਂ ਖਾਣਾ ਪੀਣਾ ਸੀ, ਨਾਸ਼ਤਾ ਮੇਰਾ, ਇਹ ਸਾਰਾ ਇਹੋ ਹੀ ਖਾ ਗਈ ਹੈ। ਉਹਨਾਂ ਫੜ ਕੇ ਤੇ ਬਿੱਲੀ ਨੂੰ ਸੰਗਲੀ ਗਲੇ ਦੇ ਵਿੱਚ ਤੰਗ ਕਰਕੇ ਤੇ ਕਿੱਲੇ ਨਾਲ ਬੰਨ੍ਹ ਛੱਡਿਆ। ਉਹਨਾਂ ਆਖਿਆ, ਹੁਣ ਸਰਗੀ ਖਾਧੀ ਆ ਨਾ, ਤੇ ਹੁਣ ਰੋਜ਼ਾ ਵੀ ਤੂੰ ਹੀ ਰੱਖਣਾ ਹੈ। ਸ਼ਾਮ ਤੱਕ ਤੈਨੂੰ ਕੋਈ ਸ਼ੈ ਹੁਣ ਨਾ ਖਾਣ ਨੂੰ ਦੇਣੀ ਏ ਤੇ ਨਾ ਆਪੂ ਤੈਨੂੰ ਖਾਣ ਦੇਣੀ ਏ। ਉਹਨਾਂ ਬਿੱਲੀ ਨੂੰ ਕਿੱਲੇ ਨਾਲ ਬੰਨ੍ਹ ਛੱਡਿਆ।
ਉਹ ਘਰਦਿਆਂ ਪੁੱਛਿਆ ਕਿ ਮੁੱਲਾ ਜੀ, ਇਹਨੂੰ ਕਿਉਂ ਬੰਨਿਆ ਜੇ? ਉਹਨਾਂ ਆਖਿਆ ਵੀ ਇਹਨੇ ਜੋ ਸਰਗੀ ਖਾਧੀ ਹੈ ਤੇ ਰੋਜ਼ਾ ਵੀ ਹੁਣ ਇਹ ਹੀ ਰੱਖੇਗੀ। ਸੋ ਪਿਆਰਿਓ, ਉਥੋਂ ਮਜ਼ਾਕ ਹੀ ਮਜ਼ਾਕ ਦੇ ਵਿੱਚ, ਮਖੌਲ ਹੀ ਮਖੌਲ ਵਿੱਚ ਇਹ ਅਖਾਣ ਬਣ ਗਿਆ। ਇਹਦਾ ਮਤਲਬ ਇਹ ਵੇ ਕਿ ਜਿਹੜਾ ਬੰਦਾ ਮਿਹਨਤ ਕਰਦਾ ਕਿਸੇ ਸ਼ੈ ਦੇ ਹਾਸਲ ਕਰਨ ਦੇ ਵਾਸਤੇ, ਉਸ ਨੂੰ ਸਿਲਾ ਵੀ ਮਿਲਣਾ ਚਾਹੀਦਾ। ਮਿਸਾਲ ਦੇ ਤੌਰ ਤੇ ਰੋਜ਼ੇਦਾਰ ਅੱਲਾਹ ਪਾਕ ਸੱਚੇ ਸਾਹਿਬ ਦੀ ਰਜ਼ਾ ਵਾਸਤੇ ਸਾਰਾ ਦਿਨ ਭੁੱਖ ਦੀ ਮੁਸ਼ੱਕਤ ਕੱਟਦਾ। ਪਿਆਰਿਓ, ਉਹਨੂੰ ਹੁੰਦਾ ਕਿ ਇੱਕ ਤੇ ਮੇਰਾ ਰੱਬ ਰਾਜ਼ੀ ਹੋ ਜਾਏਗਾ, ਦੂਜਾ ਮੈਨੂੰ ਅਜਰ ਸਵਾਬ ਮਿਲੇਗਾ। ਤੇ ਜਿਹੜਾ ਸਾਰਾ ਦਿਨ ਰੋਜ਼ਾ ਰੱਖਦਾ, ਉਹਨੂੰ ਅੱਲਾਹ ਪਾਕ ਸਵਾਬ ਵੀ ਦਿੰਦੇ ਨੇ, ਉਹਨੂੰ ਅਜਰ ਵੀ ਮਿਲਦਾ ਔਰ ਉਹਦੇ ਤੇ ਰਾਜ਼ੀ ਵੀ ਹੁੰਦੇ ਨੇ। ਯਾਨੀ ਉਹਨੇ ਜੇ ਭੁੱਖ ਦੀ ਮੁਸ਼ੱਕਤ ਕੱਟੀ, ਔਕੜ ਬਰਦਾਸ਼ਤ ਕੀਤੀ, ਤੇ ਫਿਰ ਉਹਨੂੰ ਸਿਲਾ ਵੀ ਤੇ ਮਿਲਿਆ ਨਾ। ਅਜਿਹੇ ਮੁਕਾਮ ਦੇ ਉੱਤੇ ਜਦੋਂ ਕਿ ਕੋਈ ਮਿਹਨਤ ਕਰਨ ਵਾਲਾ, ਮੁਸ਼ੱਕਤ ਉਠਾਉਣ ਵਾਲਾ ਮਹਿਰੂਮ ਰਹਿ ਜਾਏ ਸਿਲੇ ਤੋਂ ਤੇ ਅਜਰ ਸਵਾਬ ਤੇ ਜਜ਼ਾ ਕੋਈ ਹੋਰ ਲੈ ਜਾਏ, ਅਜਿਹੇ ਮੁਕਾਮ ਤੇ ਫਿਰ ਇਹ ਅਖਾਨ ਬੋਲਿਆ ਜਾਂਦਾ ਹੈ। ਇਹਦੇ ਪਿੱਛੇ ਮੁੱਲਾ ਨਸੀਰੁੱਦੀਨ ਤੇ ਬਿੱਲੀ ਵਾਲਾ ਇਹ ਕਿੱਸਾ ਹੈ ਜਿਹੜਾ ਮੈਂ ਤੁਹਾਡੇ ਹਜ਼ੂਰ ਬਿਆਨ ਕੀਤਾ। ਸਾਹਿਬੋ, ਤੁਸਾਂ ਹੋਰ ਵੀ ਬਹੁਤ ਸਾਰੇ ਅਖਾਨ ਭਿਜਵਾਏ ਨੇ, ਤੁਹਾਡੇ ਕੁਝ ਸਵਾਲ ਵੀ ਸਾਨੂੰ ਮੌਸੂਲ ਹੋਏ ਹੋਏ ਨੇ। ਆਓ ਇਹ ਪਰਾਗਾ ਲੈ ਕੇ ਚੱਲੀਏ ਬਾਬਾ ਜੀ ਇਹਸਾਨ ਬਾਜਵਾ ਹੋਰਾਂ ਦੇ ਪਿੰਡ ਗਖੜਵਾਲੀ, ਤੇ ਬਾਕੀ ਵਿਚਾਰ ਉੱਥੇ ਹੀ ਜਾ ਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਆਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮ ਵਾਲੇਕੁਮ ਜਨਾਬ ਬਾਜਵਾ ਸਾਹਿਬ।
ਜੀ ਵਾਲੇਕੁਮ ਸਲਾਮ ਜਨਾਬ ਡਾਕਟਰ ਸਾਹਿਬ, ਖੈਰੀਂ ਆਓ ਜੀ, ਕੀ ਹਾਲ ਚਾਲ ਹੈ?
ਜੀ ਬੜੀ ਮਿਹਰਬਾਨੀ ਜਨਾਬ, ਅੱਲਾਹ ਪਾਕ ਦਾ ਇਹਸਾਨ, ਤੁਹਾਡੀਆਂ ਦੁਆਵਾਂ।
ਜੀ ਜੀ ਜੀ।
ਅੱਛਾ ਮੇਰੀ ਸਰਕਾਰ, ਅੱਜ ਜਿਹੜੇ ਅਖਾਨ ਅਸੀਂ ਲੈ ਕੇ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋਏ ਆ, ਇਹ ਇੱਕ ਦੋ ਸ਼ਹਿਰਾਂ ਬਾਰੇ ਨੇ।
ਜੀ ਜੀ ਜੀ, ਹੂੰ ਹੂੰ ਹੂੰ।
ਪਹਿਲਾ ਮਸਲਨ ਅਖਾਨ ਸਾਡੇ ਬੜੇ ਪਿਆਰੇ ਦੋਸਤ ਨੇ, ਸਾਡੇ ਵਿਊਅਰ ਨੇ, ਖਾਲਦ ਅਰਜੁਮੰਦ ਸਾਹਿਬ, ਉਹਨਾਂ ਜਨਾਬ ਭਿਜਵਾਇਆ ਭਈ ਉੱਤੋਂ ਟੀਪ ਟਾਪ ਤੇ ਵਿੱਚੋਂ ਹੈਦਰਾਬਾਦ।
ਹੂੰ ਹੂੰ ਜੀ ਜੀ ਜੀ, ਹੂੰ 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 ਹਾਂਜੀ, ਇਹ ਨਾ ਜ਼ਾਹਰੀ ਤੌਰ ਤੇ ਤੇ ਉਹ ਹੈਦਰਾਬਾਦ ਚੂੰਕਿ ਬੜਾ ਪੁਰਾਣਾ ਸ਼ਹਿਰ ਹੈ ਜਿਹੜਾ ਸਿੰਧ ਦਾ ਹੈ, ਤੇ ਜ਼ਾਹਰ ਹੈ ਜਿਹੜੇ ਪੁਰਾਣੇ ਸ਼ਹਿਰ ਨੇ ਫਿਰ ਵੇਲੇ ਦੇ ਨਾਲ ਟਠਵਾ ਵੀ ਹੋਣੀ, ਪੁਰਾਣੇ ਜ਼ਮਾਨੇ 'ਚ ਹਮਲੇ ਵੀ ਹੁੰਦੇ ਸਨ, ਉਹ ਫਿਰ ਢਹਿੰਦੇ ਤੇ ਉਸਰਦੇ ਰਹਿੰਦੇ ਸਨ ਸ਼ਹਿਰ, ਜ਼ਾਹਰ ਹੈ ਉਸੇ ਜਗ੍ਹਾ ਤੇ ਕੋਈ ਨਵੀਂ ਵੀ ਉਸਾਰੀ ਹੁੰਦੀ ਰਹਿਣੀ।
ਜੀ ਜੀ ਜੀ। ਹਾਂ ਜੀ ਜੀ ਜੀ।
ਤੇ ਉਹ ਕਈਆਂ ਥਾਵਾਂ ਤੇ ਨਾ ਮਤਲਬ ਇਹ ਫਿਰ ਜ਼ਾਹਰੀ ਤੌਰ ਤੇ ਉੱਤੋਂ ਮਾੜੀ ਮੋਟੀ ਲਿਪ ਪੋਚ ਕੀਤੀ ਹੁੰਦੀ ਹੈ, ਤੋਂ ਵਿੱਚੋਂ ਤੇ ਉਹੀ ਹਾਲ ਹੈ।
ਹਾਂ ਹਾਂ
ਲੇਕਿਨ ਜਿਹੜੇ ਇਹ ਅਖਾਣ ਉਸੇ ਉੱਥੇ ਬੋਲਿਆ ਜਾਂਦਾ, ਜਿਹੜੇ ਲੋਕ ਜਿਹੜੇ ਨੇ ਨਾ, ਉਹਨਾਂ ਦਾ ਜ਼ਾਹਰ ਤੇ ਬਾਤਨ ਇੱਕੋ ਜਿਹਾ ਨਹੀਂ ਹੁੰਦਾ।
ਹਾਂ
ਹਾਂਜੀ, ਉਹ ਜ਼ਾਹਰੀ ਤੌਰ ਤੇ ਤਾਂ ਉਹਨਾਂ ਆਪਣੇ ਆਪ ਨੂੰ ਨਾ ਆਪਣੀ ਹੈਸੀਅਤ ਜਿਹੜੀ ਹੈ ਦੋ ਰੁਪਈਆਂ ਦੇ ਬਰਾਬਰ ਬਣਾ ਕੇ ਰੱਖੀ ਹੁੰਦੀ ਹੈ।
ਹਾਂ
ਜਦੋਂ ਬਾਹਰ ਨਿਕਲਦੇ ਨੇ ਤੇ ਉਹ ਮਤਲਬ ਇਹ ਪੂਰੇ ਬਣ ਫੱਬ ਕੇ, ਲੇਕਿਨ ਜਦੋਂ ਉਹਨਾਂ ਦੇ ਘਰ ਜਾਓਗੇ ਤੇ ਤੁਹਾਨੂੰ ਉਹਨਾਂ ਦੀ ਅਸਲੀ ਹਾਲਤ ਦਾ ਪਤਾ ਲੱਗ ਜਾਏਗਾ।
ਹਾਂਜੀ ਹਾਂ
ਇਸ ਵਾਸਤੇ ਸਾਡੇ ਬਜ਼ੁਰਗ ਸਨ, ਮੇਰੇ ਅੱਬਾ ਜੀ, ਅੱਲਾ ਜੰਨਤ ਨਸੀਬ ਕਰੇ, ਤੇ ਉਹ ਆਂਹਦੇ ਹੁੰਦੇ ਸਨ, ਆਸਾਨ ਜਦੋਂ ਵੀ ਕਿਸੇ ਓਪਰੇ ਜਾਂ ਅਣਪਛਾਤੇ ਬੰਦੇ ਨੂੰ ਮਿਲੋ ਤੇ ਉਹ ਕੋਈ ਤੁਹਾਡੇ ਬਾਰੇ 'ਚ ਪੁੱਛੇ ਤੇ ਉਹਨੂੰ ਆਪਣੀ ਹੈਸੀਅਤ ਤੁਹਾਡੀ ਅਗਰ ਰੁਪਈਏ ਦੀ ਹੈ ਤਾਂ ਉਹਨੂੰ ਚੁਆਨੀ ਦੀ ਦੱਸੋ, ਤੇ ਭਈ ਮੈਂ ਤੇ ਬਸ ਮਾੜਾ ਬੰਦਾ ਤੇ ਇਸ ਤਰ੍ਹਾਂ ਕਰਕੇ।
ਜੀ ਜੀ ਹਾਂ ਜੀ
ਲੇਕਿਨ ਉਹ ਜਦੋਂ ਫਿਰ ਤੁਹਾਨੂੰ ਕਿਤੇ ਜ਼ਿੰਦਗੀ 'ਚ ਮਿਲੇਗਾ ਨਾ, ਤੇ ਉਹ ਤੁਹਾਡੀ ਹੈਸੀਅਤ ਨੂੰ ਚਾਰ ਗੁਣਾ ਬਿਹਤਰ ਵੇਖੇਗਾ, ਤੇ ਉਹਦੀ ਨਜ਼ਰ 'ਚ ਤੁਹਾਡੀ ਇੱਜ਼ਤ ਜਿਹੜੀ ਹੈ ਉਹ ਮਤਲਬ ਇਹ ਬਹੁਤ ਜ਼ਿਆਦਾ ਵੱਧ ਜਾਏਗੀ, ਉਹ ਚਾਰ ਗੁਣਾ ਵੱਧ ਜਾਏਗੀ।
ਹਾਂਜੀ ਹਾਂਜੀ ਉਹ ਵੀ ਦਸ ਗੁਣਾ ਵੱਧ ਜਾਏ ਵੱਧ ਜਾਏ। ਹਾਂਜੀ,
ਲੇਕਿਨ ਜੇ ਤੁਹਾਡੀ ਹੈਸੀਅਤ ਰੁਪਈਏ ਦੀ ਨਾ ਚੁਆਨੀ ਦੀ ਹੋਵੇ ਤੇ ਦੱਸੋਗੇ ਰੁਪਈਏ ਦੀ, ਤੇ ਫਿਰ ਤੁਹਾਡੀ ਉਹਦੀ ਜਿਹੜੀ ਨਜ਼ਰ ਵਿੱਚ ਤੁਹਾਡੀ ਹੈਸੀਅਤ ਚਾਰ ਗੁਣਾ ਘਟ ਜਾਏਗੀ। ਤੇ ਕੋਸ਼ਿਸ਼ ਕਰੋ ਬੰਦਿਆਂ ਦੀਆਂ ਅੱਖਾਂ ਦੇ ਵਿੱਚ ਰਵੋ।
ਇਸ ਤਰ੍ਹਾਂ ਵਾਹ ਵਾਹ ਵਾਹ
ਹਾਂਜੀ, ਕਿਸੇ ਦੀਆਂ ਨਜ਼ਰਾਂ ਦੇ ਵਿੱਚ ਰਵੋ। ਨਜ਼ਰਾਂ ਤੋਂ ਡਿੱਗਿਆ ਹੋਇਆ, ਅਰਸਤੂ ਦਾ ਕੌਲ ਹੈ ਕਿ ਬੰਦਾ ਅਸਮਾਨੋਂ ਡਿੱਗਿਆ ਤੇ ਬਚ ਸਕਦਾ, ਬੰਦੇ ਦੀਆਂ ਨਜ਼ਰਾਂ ਚੋਂ ਡਿੱਗਿਆ ਨਹੀਂ ਬਚ ਸਕਦਾ।
ਆਹਾ
ਲੇਕਿਨ ਇਹ ਬੰਦਿਆਂ ਬਾਰੇ ਗੱਲ ਏ।
ਹਾਂ
ਹਾਂਜੀ, ਤੇ ਸੂਰ ਜਿਹੜੇ ਨੇ ਉਹਨਾਂ ਨੂੰ ਇਹ ਗੱਲ ਉਹ ਸਿਰਫ ਡੰਡੇ ਨਾਲ ਠੀਕ ਹੋ ਸਕਦੇ।
ਆਹਾ ਵਾਹ
ਹਾਂਜੀ, ਤੋ ਇਸ ਅਖਾਣ 'ਚ ਇਹੋ ਹੀ ਦੱਸਿਆ ਗਿਆ ਵੀ ਜ਼ਾਹਰੀ ਟੀਪ ਟਾਪ ਲੋਕਾਂ ਬੜੀ ਬਣਾਈ ਹੁੰਦੀ ਏ, ਲੇਕਿਨ ਉਹਨਾਂ ਦੇ ਜ਼ਾਹਰ ਤੇ ਬਾਤਨ 'ਚ ਬੜਾ ਫਰਕ ਹੁੰਦਾ ਹੈ।
ਹਾਂ
ਹਾਂਜੀ,
ਫਰਕ ਹੁੰਦਾ ਹੈ। ਪਿਆਰਿਓ, ਉੱਤੋਂ ਟੀਪ ਟਾਪ ਤੇ ਵਿੱਚੋਂ ਹੈਦਰਾਬਾਦ। ਬਾਜਵਾ ਸਾਹਿਬ ਬੜਾ ਸੋਹਣਾ ਤੁਹਾਨੂੰ ਸਮਝਾ ਤੇ ਦਿੱਤਾ ਕਿ ਪੁਰਾਣਾ ਕਦੀਮੀ ਜੋ ਸ਼ਹਿਰ ਹੈ ਤੇ ਬਹੁਤ ਜ਼ਿਆਦਾ ਇਮਾਰਾਤ ਬੋਸੀਦਾ ਹੀ ਨੇ ਪੁਰਾਣੀਆਂ ਹੀ, ਉਹਨਾਂ ਨੂੰ ਟੀਪ ਟਾਪ ਕਰਕੇ ਸ਼ਹਿਰ ਨੂੰ ਬਿਊਟੀਫਾਈ ਕਰਨ ਦੀ ਤੇ ਕੋਸ਼ਿਸ਼ ਕੀਤੀ ਗਈ ਹੋਈ ਏ, ਲੇਕਿਨ ਉਹ ਇੱਕ ਨਾਕਾਮ ਹੀ ਕੋਸ਼ਿਸ਼ ਏ। ਦੂਜੀ ਗੱਲ ਜਿਹੜੀ ਉਹਨਾਂ ਇਹ ਦੱਸੀ, ਉਹ ਬੜੀ ਜ਼ਬਰਦਸਤ ਗੱਲ ਏ ਕਿ ਬੰਦੇ ਕੁਛ ਹੁੰਦੇ ਨੇ, ਉਹ ਬੜੇ ਬਣ ਠਣ ਕੇ ਰਹਿੰਦੇ ਨੇ, ਉੱਤੋਂ ਬੜੇ ਬਣ ਸੰਵਰ ਕੇ ਘਰੋਂ ਬਾਹਰ ਨਿਕਲਦੇ ਨੇ ਤੇ ਇਸ ਤਰ੍ਹਾਂ ਹੀ ਜਾਪਦਾ ਕਿ ਉਰੇ ਕਿੱਡਾ ਕੋਈ ਵੱਡਾ ਮਾਲਕ ਹੈ, ਕਿੱਡਾ ਕੋਈ ਵੱਡਾ ਚੌਧਰੀ ਹੈ, ਕਿੱਡਾ ਵੱਡਾ ਕੋਈ ਅਫਸਰ ਹੈ। ਉਹਨਾਂ ਦਾ ਅੰਦਾਜ਼ ਗੁਫ਼ਤਗੂ ਕਰਨ ਦਾ, ਉਹਦੇ 'ਚ ਬੜੀ ਰੌਣਕ, ਬੜੀ ਆਕੜ। ਲੇਕਿਨ ਜਦੋਂ ਪਤਾ ਕੀਤਾ ਜਾਏ ਜਾਂ ਉਹਨਾਂ ਦੇ ਪਿੰਡ ਜਾ ਕੇ, ਉਹਨਾਂ ਦੇ ਘਰ ਜਾ ਕੇ ਉਹਨਾਂ ਨਾਲ ਕੋਈ ਵਰਤੋਂ ਕੀਤੀ ਜਾਏ ਤੇ ਪਤਾ ਲੱਗਦਾ ਕਿ ਯਾਰ ਇਹ ਤੇ ਜਿੰਨਾ ਦਿਸਦਾ ਸੀ ਉੱਤੋਂ, ਜਿੰਨਾ ਇਹਨੇ ਆਪਣਾ ਮੇਕਅਪ ਕੀਤਾ ਸੀ ਆਪਣੇ ਆਪ ਦੇ ਉੱਤੇ, ਉਹਦੇ ਵਿੱਚੋਂ ਤੇ ਕੋਈ ਗੱਲ ਸੱਚੀ ਹੈ ਹੀ ਨਹੀਂ। ਸੋ ਜ਼ਾਹਿਰ ਤੇ ਬਾਤਨ ਇੱਕੋ ਜਿਹਾ ਹੋਣਾ ਚਾਹੀਦਾ। ਇਸ ਅਖਾਣ ਵਿੱਚ ਇਹ ਸਾਨੂੰ ਮੱਤ ਦਿੱਤੀ ਗਈ ਹੋਈ ਏ ਭਈ ਜਿੰਨੇ ਜੋਗੇ ਹੋ ਓਨੀ ਗੱਲ ਕਰੋ। ਆਪਣੇ ਆਪ ਨੂੰ ਵਧਾ ਚੜਾ ਕੇ ਆਪਣਾ ਤਾਰਫ ਕਰਵਾਉਣਾ ਇਹ ਬੰਦੇ ਵਾਸਤੇ ਸ਼ਰਮਿੰਦਗੀ ਦਾ ਸਬੱਬ ਬਣਦਾ। ਲੋ ਜੀ ਬਾਜਵਾ ਸਾਹਿਬ, ਸਾਡੇ ਪਿਆਰੇ ਇੱਕ ਦੋਸਤ ਨੇ ਅਬਦੁਲ ਹਮੀਦ ਲੰਗਾ, ਹੈਦਰਾਬਾਦ ਤੋਂ ਜੀ, ਉਹਨਾਂ ਜਨਾਬ ਅਖਾਣ ਭਿਜਵਾਇਆ ਵੀ ਜਿਹੋ ਜਿਹਾ ਰਾਏਵਿੰਡ ਉਹੋ ਜਿਹਾ ਅਗਲਾ ਪਿੰਡ।
ਹਾਂਜੀ, ਹੈਦਰਾਬਾਦ। ਹੂੰ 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 ਹਾਂਜੀ, ਇਸ ਅਖਾਣ ਦੇ ਵਿੱਚ ਇਹ ਦੱਸਿਆ ਗਿਆ ਨਾ ਬਈ ਇਸ ਤਰ੍ਹਾਂ ਦਾ ਇੱਕ ਅਖਾਣ ਮਿਲਦਾ ਸਾਡੇ ਇਲਾਕੇ 'ਚ ਵੀ ਹੈ ਕਿ ਜਿਹਾ ਵੇਖਿਆ ਸੌਕਣ ਵਿੰਡ ਤਿਹਾ ਵੇਖਿਆ ਅਗਲਾ ਪਿੰਡ।
ਜੀ।
ਸੌਕਣ ਵਿੰਡਾ ਲਾਗੇ ਹੀ ਹੈ ਕਿਲੇ ਦੇ ਕੋਲ ਨਾ ਇੱਕ ਕਸਬਾ ਹੈ।
ਹਾਂ, ਅੱਛਾ ਜੀ, ਅੱਛਾ ਜੀ, ਹਾਂ,
ਅੱਛਾ, ਤੇ ਇੱਕ ਅਖਾਣ ਇਹਦੇ ਨਾਲ ਮਿਲਦਾ ਜੁਲਦਾ ਇਹ ਵੀ ਹੈ ਕਿ ਜਿਹਾ ਵੇਖਿਆ ਚਾਟੀ ਵਿੰਡ, ਇਹ ਇੱਕ ਪਿੰਡ ਹੈ ਇੰਡੀਆ ਦੇ ਵਿੱਚ, ਤੇ ਆਹ ਵੇਖਿਆ ਅਗਲਾ ਪਿੰਡ।
ਅੱਛਾ, ਹਾਂ
ਤੋ ਇਹਦੇ ਨਾਲ ਦੱਸਿਆ ਗਿਆ ਵੀ ਇੱਕ ਇਲਾਕੇ ਦੀ ਜਿਹੜਾ ਰਹਿਣ ਸਹਿਣ ਹੈ ਨਾ ਜਾਂ ਵਸੋਂ, ਉਹ ਤਕਰੀਬਨ ਇੱਕੋ ਜਿਹੀ ਹੁੰਦੀ ਹੈ।
ਹਾਂ
ਹਾਂਜੀ, ਤੇ ਤੁਸੀਂ ਮਤਲਬ ਇਹ ਉਹਦੇ ਤੋਂ ਉਹ ਸ਼ਹਿਰ ਦੇ ਨਾਲ ਜਾਂ ਕਸਬੇ ਦੇ ਕੋਲ ਵੇਖਿਆ ਤੇ ਜਦੋਂ ਅੱਗੇ ਵੀ ਜਾਓਗੇ ਤਾਂ ਉਹਦੇ ਨਾਲ ਮਿਲਦੀ ਜੁਲਦੀ ਵਸੇਬ ਜਾਂ ਵਸੋਂ ਜਿਹੜੀ ਹੈ ਨਾ ਹੋਏਗੀ।
ਹਾਂਜੀ ਹਾਂਜੀ, ਹਾਂ
ਆ ਦੂਜੇ ਲਫ਼ਜ਼ਾਂ 'ਚ ਇਹਦਾ ਮਾਇਨਾ ਇਹ ਵੇ ਕਿ ਜਦੋਂ ਤੁਹਾਡਾ ਕਿਸੇ ਇਲਾਕੇ ਦੇ ਕੋਈ ਖਾਸ ਬੰਦੇ ਦੇ ਨਾਲ ਇਸ ਤਰ੍ਹਾਂ ਦਾ ਕੋਈ ਵਾਹ ਪਿਆ ਹੋਏ ਤੇ ਤੁਹਾਡਾ ਤਜਰਬਾ ਠੀਕ ਨਾ ਰਿਹਾ ਹੋਏ ਉਹਦੇ ਬਾਰੇ 'ਚ, ਤੇ ਉਸੇ ਹੀ ਉਹਦੇ ਹੀ ਕਿਸੇ ਭਰਾ ਭਾਈ ਨਾਲ ਜਾਂ ਉਹਦੇ ਹੀ ਕਿਸੇ ਸਾਕ ਨਾਲ ਤੁਹਾਨੂੰ ਕੋਈ ਕੰਮ ਪੈ ਜਾਏ ਤੇ ਉਦੋਂ ਵੀ ਅਸੀਂ ਬੋਲਦੇ ਆ ਵੀ ਛੱਡੋ ਯਾਰ, ਜਿਹਾ ਵੇਖਿਆ ਸੌਕਣ ਵਿੰਡ ਤੇ ਆ ਵੇਖਿਆ ਅਗਲਾ ਪਿੰਡ, ਜਿਹਾ ਵੇਖਿਆ ਰਾਏ ਵਿੰਡ ਤੇ ਆ ਵੇਖਿਆ ਅਗਲਾ ਪਿੰਡ, ਜਾਂ ਜਿਹਾ ਵੇਖਿਆ ਚਾਟੀ ਵਿੰਡ ਤੇ ਆ ਵੇਖਿਆ ਅਗਲਾ ਪਿੰਡ।
ਹਾਂ ਹਾਂ ਹਾਂ, ਵਾਹ ਵਾਹ, ਹਾਂ, ਵਾਹ।
ਹਾਂਜੀ।
ਲਓ ਜੀ ਪਿਆਰਿਓ, ਜਦੋਂ ਤੁਸੀਂ ਕਿਸੇ ਇੱਕ ਪਿੰਡ ਦੇ ਕਿਸੇ ਬੰਦੇ ਦੇ ਨਾਲ ਕੋਈ ਮੁਆਮਲਾਤ ਤੁਹਾਡੇ ਅਜਿਹੇ ਹੁੰਦੇ ਨੇ, ਤੁਸੀਂ ਉਹਦੇ ਨਾਲ ਕੋਈ ਕਾਰੋਬਾਰ ਕਰਦੇ ਹੋ, ਉਸ ਪਿੰਡ ਕੋਈ ਰਿਸ਼ਤੇਦਾਰੀ ਕਰਦੇ ਹੋ, ਤੇ ਉੱਥੇ ਤੇ ਤੁਹਾਡੀ ਰਿਸ਼ਤੇਦਾਰੀ ਦਾ ਤਜਰਬਾ ਅੱਛਾ ਨਹੀਂ ਰਹਿੰਦਾ, ਉਹਦੇ ਲਾਗੇ ਨੇ ਵੀ ਕਿਸੇ ਪਿੰਡ ਦੇ ਵਿੱਚੋਂ ਜਾਂ ਉਸ ਬੰਦੇ ਜਿਹਦੇ ਨਾਲ ਤੁਸੀਂ ਅੱਗੇ ਰਿਸ਼ਤੇਦਾਰੀ ਕੀਤੀ ਉਹਦੇ ਕਿਸੇ ਰਿਸ਼ਤੇਦਾਰ ਵੱਲੋਂ ਤੁਹਾਨੂੰ ਫੇਰ ਕੋਈ ਸਾਕਾਦਾਰੀ ਦੀ ਆਫਰ ਆਏ ਤੇ ਤੁਸੀਂ ਕਦੀ ਵੀ ਉੱਥੇ ਇਤਬਾਰ ਨਹੀਂ ਕਰੋਗੇ, ਕਿਉਂਕਿ ਤੁਹਾਡਾ ਪਹਿਲਾ ਤਜਰਬਾ ਬੜਾ ਤਲਖ ਰਿਹਾ ਸੀ। ਇੱਕ ਵਾਰੀ ਕਿਧਰੋਂ ਬੰਦੇ ਨੂੰ ਡੰਗ ਵੱਜੇ ਜਾਂ ਬਿਟਰ ਐਕਸਪੀਰੀਅੰਸ ਹੋਵੇ ਤੇ ਬੰਦਾ ਫਿਰ ਦੂਜੀ ਵਾਰੀ ਉੱਥੇ ਹੀ ਉਸੇ ਇਲਾਕੇ 'ਚ ਵਸਾਹ ਹੀ ਨਹੀਂ ਖਾਂਦਾ। ਇਹੋ ਹੀ ਗੱਲ ਇਸ ਅਖਾਣ ਦੇ ਵਿੱਚ ਦੱਸੀ ਗਈ ਹੋਈ ਹੈ। ਬਾਜਵਾ ਸਾਹਿਬ, ਕਾਜ਼ੀ ਨਵੀਦ ਸਰਵਰ ਕੈਲੀਫੋਰਨੀਆ ਅਮਰੀਕਾ ਤੋਂ ਬੜੇ ਸਾਡੇ ਪਿਆਰੇ ਦੋਸਤ ਨੇ, ਮੁਸਤਕਿਲ ਸਾਡੇ ਨਾਜ਼ਰ ਨੇ, ਉਹਨਾਂ ਜਨਾਬ ਅਖਾਣ ਭਿਜਵਾਇਆ ਭਈ ਹਾਲੀ ਦਿੱਲੀ ਦੂਰ ਹੈ।
ਹੂੰ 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 ਹਾਂਜੀ, ਇਹ ਜਿਹੜਾ ਨਾ ਜੀ, ਇਹ ਮੁਹੰਮਦ ਸ਼ਾਹ ਰੰਗੀਲਾ ਜਿਹੜਾ ਸੀ ਨਾ, ਦਿੱਲੀ ਦਾ ਬਾਦਸ਼ਾਹ, ਉਹਨੂੰ ਰੰਗੀਲਾ ਆਖਦੇ ਸਨ ਕਿ ਉਹ ਬੜਾ ਮਨ ਮੌਜੀ ਸੀ, ਹਰ ਵੇਲੇ ਬੀਬੀਆਂ ਸ਼ੀਬੀਆਂ ਦੇ ਚੱਕਰ 'ਚ ਪਿਆ ਰਹਿੰਦਾ ਸੀ।
ਹਾਂਜੀ ਜੀ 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 ਹਾਂਜੀ ਹਾਂਜੀ
ਉਹਨੂੰ ਕਿਸੇ ਨੇ ਦੱਸਿਆ ਕਿ ਦੁਸ਼ਮਣ ਦੀਆਂ, ਜ਼ਾਹਰ ਏ ਜਿਹੜੇ ਧਾੜਵੀ ਆਉਂਦੇ ਸਨ ਇੱਧਰੋਂ, ਮੁਹੰਮਦ ਸ਼ਾਹ, ਅਹਿਮਦ ਸ਼ਾਹ ਅਬਦਾਲੀ, ਨਾਦਰ ਦੁਰਾਨੀ ਜਾਂ ਉਦੋਂ ਪਹਿਲਾਂ ਮਹਿਮੂਦ ਗਜ਼ਨਵੀ, ਸਾਰੇ ਆ ਭੁੱਖਾਂ ਦੇ ਫੁੱਫੜ ਜਿਹੜੇ ਉਸ ਇਲਾਕੇ 'ਚ ਆਉਂਦੇ ਸਨ।
ਜੀ ਜੀ ਹਾਂਜੀ ਹਾਂਜੀ
ਤੇ ਇਹ ਆ ਕੇ ਤੇ ਇਹਨੂੰ ਸੋਨੇ ਦੀ ਚਿੜੀ ਸੀ ਸਾਡਾ ਜਿਹੜਾ ਦੇਸ਼ ਹੈ, ਇਹਦੇ ਪਰ ਕੱਪਣ ਵਾਸਤੇ।
ਹਾਂਜੀ ਹਾਂਜੀ
ਤੇ ਉਹਦੇ 'ਚ ਦੱਸਿਆ ਗਿਆ ਕਿ ਜਿਹੜਾ ਉਹ ਬੰਦਾ ਆਲਸੀ ਹੋ ਜਾਏ, ਉੱਕਾ ਹੀ ਉਹ ਤੁਸੀਂ ਜੋ ਨਿੱਘਰ ਜਾਏ ਤੇ ਉੱਕਾ ਹੀ ਕਿਸੇ ਕੰਮ ਕਾਰ ਦਾ ਨਾ ਹੋਵੇ, ਤੇ ਉਹ ਫਿਰ ਖੁਸ਼ਫਹਿਮੀਆਂ 'ਚ ਹੀ ਰਹਿੰਦਾ ਹੈ।
ਹਾਂ
ਉਹਨੂੰ ਕਿਸੇ ਨੇ ਦੱਸਿਆ ਇਹਨੂੰ, ਮੁਹੰਮਦ ਸ਼ਾਹ ਰੰਗੀਲੇ ਨੂੰ, ਵੀ ਜਨਾਬ ਉਹ ਦੁਸ਼ਮਣ ਦੀਆਂ ਫੌਜਾਂ ਫਲਾਣੇ ਥਾਂ ਆ ਗਈਆਂ ਨੇ, ਪਾਣੀਪਤ ਦੇ ਮੈਦਾਨ ਦੇ ਲਾਗੇ ਪਹੁੰਚ ਗਈਆਂ ਨੇ।
ਹਾਂਜੀ ਹਾਂਜੀ ਹਾਂ
ਤੇ ਉਹ ਨਸ਼ੇ 'ਚ ਸੀ ਤੇ ਉਹਨੇ ਨਾ ਨਸ਼ੇ 'ਚ ਹੀ ਹਲਾਰਾ ਮਾਰ ਕੇ ਆਖਿਆ, ਹਨੂਜ਼ ਦਿੱਲੀ ਦੂਰ ਅਸਤ, ਕਿ ਹਾਲੀ ਜਿਹੜੀ ਹੈ ਨਾ ਦਿੱਲੀ ਬੜੀ ਦੂਰ ਹੈ।
ਆਇਆ
ਹਾਂਜੀ, ਤੋ ਇਹਦੇ ਚੋਂ ਮੱਤ ਜਿਹੜੀ ਦਿੱਤੀ ਗਈ ਹੈ ਉਹ ਇਹ ਵੇ ਕਿ ਤੁਹਾਨੂੰ ਹਰ ਵੇਲੇ ਡੰਡੀ ਪੱਟੀ ਕਾਇਮ ਹੋਣਾ ਚਾਹੀਦਾ ਹੈ।
ਹਾਂ
ਹਾਂਜੀ, ਤੁਹਾਨੂੰ ਦੁਸ਼ਮਣਾਂ ਵੱਲ ਵੀ ਪੂਰਾ ਧਿਆਨ ਨਾਲ ਅੱਖਾਂ ਖੋਲ੍ਹ ਕੇ ਧਿਆਨ ਰੱਖਣਾ ਚਾਹੀਦਾ ਹੈ ਜ਼ਿੰਦਗੀ ਵਿੱਚ ਤੇ ਸੱਜਣਾਂ ਵਾਲੇ ਪਾਸੇ ਵੀ।
ਹਾਂ
ਔਰ ਚਾਰ ਚਫੇਰਿਓਂ ਜਿਹੜਾ ਬੰਦਾ ਆਪਣਾ ਹਰ ਸ਼ੈ ਦਾ, ਆਪਣੇ ਮਾਲ ਡੰਗਰ ਦੀ, ਆਪਣੇ ਘਰ-ਬਾਰ ਦੀ ਰਾਖੀ ਕਰਨ ਦੀ ਮਤਲਬ ਇਹ ਸਤਿਆ ਰੱਖਦਾ ਤੇ ਸੂਝ ਤੇ ਸਮਝ ਰੱਖਦਾ, ਉਹੀ ਆਪਣੇ ਆਪ ਦੀ ਸਹੀ ਰਾਖੀ ਕਰ ਸਕਦਾ ਔਰ ਸੁਖੀ ਜ਼ਿੰਦਗੀ ਗੁਜ਼ਾਰ ਸਕਦਾ।
ਹਾਂ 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 ਹਾਂ
ਜਿਹੜਾ ਬੰਦਾ ਇਸ ਤਰ੍ਹਾਂ ਦੇ ਭੁਲੇਖਿਆਂ 'ਚ ਪਿਆ ਰਵੇ ਬਈ ਯਾਰ ਕੁਝ ਨਹੀਂ ਹੋ ਚੱਲਿਆ, ਹੁਣ ਕਿਉਂ ਖੈਰ ਸਲਾ, ਹਾਲੀ ਹਾਲੀ ਕੁਝ ਨਹੀਂ ਹੋਇਆ, ਉਹਦਾ ਸਤਿਆਨਾਸ਼ ਹੋ ਜਾਂਦਾ, ਉਹ ਤਬਾਹ ਬਰਬਾਦ ਹੋ ਜਾਂਦਾ, ਉਹਨੂੰ ਦੁਸ਼ਮਣ ਆ ਕੇ ਮਨ ਗਲਮਿਓ ਛੇਤੀ ਫੜ ਲੈਂਦੇ ਨੇ।
ਅਜੇ ਹਾਂ ਵਾਹ।
ਹਾਂਜੀ
ਲੋ ਜੀ ਪਿਆਰਿਓ, ਹਾਲੇ ਦਿੱਲੀ ਦੂਰ ਏ। ਇਸ ਅਖਾਣ ਦੇ ਵਿੱਚ ਅਜਿਹੇ ਹੁਕਮਰਾਨਾਂ ਨੂੰ ਵੀ ਤੇ ਅਜਿਹੇ ਇਨਸਾਨਾਂ ਨੂੰ ਵੀ, ਸਾਨੂੰ ਤੁਹਾਨੂੰ ਵੀ ਇਹ ਮੱਤ ਦਿੱਤੀ ਗਈ ਹੈ, ਵਾਰਨਿੰਗ ਕਰਵਾਈ ਗਈ ਹੈ ਅਜਿਹੇ ਨਾ ਅਹਿਲ ਲੋਕ ਜਿਹੜੇ ਖਤਰੇ ਦੀ ਕਬਲ ਅਜ਼ ਵਕਤ ਪਛਾਣ ਨਹੀਂ ਕਰ ਸਕਦੇ। ਤੁਸੀਂ ਦੇਖੋ ਨਾ ਕਿ ਖਤਰੇ ਨੂੰ ਭਾਂਪਣਾ ਵਕਤ ਤੋਂ ਪਹਿਲੇ, ਇਹ ਬੜੀ ਵੱਡੀ ਇੱਕ ਕੁਆਲਿਟੀ ਹੈ ਜਿਹੜੀ ਕਿ ਹਰ ਹੁਕਮਰਾਨ 'ਚ ਹੋਣੀ ਚਾਹੀਦੀ ਹੈ। ਬਾਜਵਾ ਸਾਹਿਬ, ਮੁਹੰਮਦ ਸ਼ਾਹ ਰੰਗੀਲਾ ਜਿਹੜਾ ਕਿ ਇੱਕ ਮੁਗਲ ਹੁਕਮਰਾਨ ਸੀ, ਉਹਦੀ ਸਾਰੀ ਗੱਲਬਾਤ ਵੀ ਸੁਣਾਈ। ਇਹ ਵਾਕਈ ਉਹਦੇ ਨਾਲ ਮਨਸੂਬ ਇੱਕ ਵਾਕਿਆ ਹੈ। ਉਹਦੇ ਮੂੰਹ ਚੋਂ ਇਹ ਲਫ਼ਜ਼ ਨਿਕਲਦੇ ਰਹੇ ਜਿਹੜੇ ਕਿ ਅਖਾਣ ਦਾ ਰੂਪ ਧਾਰ ਗਏ ਨੇ। ਔਰ ਅਜਿਹੇ ਬੰਦੇ ਨੂੰ ਟਿਚਕਰ ਕਰਦਿਆਂ ਹੋਇਆਂ ਆਖਿਆ ਜਾਂਦਾ ਜਿਹਦੇ ਸਿਰ ਤੇ ਕੋਈ ਮੁਸੀਬਤ ਆਉਣ ਵਾਲੀ ਹੋਵੇ ਤੇ ਆਲੇ ਦੁਆਲੇ ਦੇ ਲੋਕ ਉਹਨੂੰ ਭਾਂਪ ਲੈਣ, ਆਲੇ ਦੁਆਲੇ ਦੇ ਲੋਕੀ ਉਹਨਾਂ ਨੂੰ ਪਤਾ ਲੱਗ ਜਾਏ ਕਿ ਲੈ ਵੀ ਉਹਨੇ ਨੇ ਇਸ ਕੰਮ 'ਚ ਫਸ ਜਾਣਾ, ਤੇ ਉਹ ਆਪੂ ਲਾਪਰਵਾਹ ਹੋ ਕੇ ਬੈਠਾ ਰਵੇ, ਕੋਈ ਪਰਵਾਹ ਹੀ ਨਾ ਕਰੇ, ਉਸ ਨਾ ਅਹਿਲ ਬੰਦੇ ਦੀ ਜਿਹਦੀ ਕਿ ਸੋਚ ਸਮਝ ਜਿਹੜੀ ਹੈ ਜਾਮਦ ਹੈ, ਉਹਦੇ ਬਾਰੇ ਇਹ ਅਖਾਣ ਆਖਿਆ ਜਾਂਦਾ ਹੈ। ਬਾਜਵਾ ਸਾਹਿਬ, ਤਲਵੰਡੀ ਭਿੰਡਰਾਂ ਦੀ ਨਾਰੋਵਾਲ ਤੋਂ ਇਜਾਜ਼ ਅਹਿਮਦ ਸਾਹਿਬ, ਉਹ ਸਾਡੇ ਪਿਆਰੇ ਵੇਖਣ ਵਾਲੇ ਨੇ, ਉਹਨਾਂ ਜਨਾਬ ਅਖਾਣ ਭਿਜਵਾਇਆ ਹੈ ਵੀ ਬੇਵਕੂਫ ਸੱਜਣ ਨਾਲੋਂ ਦਨਾ ਦੁਸ਼ਮਣ ਚੰਗਾ ਹੁੰਦਾ।
ਹੂੰ ਜੀ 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 ਹੂੰ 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 ਹਾਂਜੀ ਹਾਂਜੀ ਇਹਦੀ ਇੱਕ ਸ਼ਕਲ ਇਹ ਵੀ ਹੈ ਕਿ ਮੂਰਖ ਸੱਜਣ ਨਾਲੋਂ, ਹਾਂਜੀ, ਦਾਨਾ ਦੁਸ਼ਮਣ ਚੰਗਾ ਹੁੰਦਾ ਹੈ।
ਵਾਹ,
ਇਹ ਦਾਨਾ ਨੂੰ punjabi ਚ ਦਾਨਾ ਆਖਦੇ ਨੇ।
ਆ ਠੀਕ ਹੈ ਜੀ।
ਹਾਂਜੀ, ਦਾਨਾਈ ਰੱਖਣ ਵਾਲਾ।
ਹਾਂ ਹਾਂ
ਤੇ ਵੇਖੋ ਨਾ ਜੀ, ਸੱਜਣ ਜਿਹੜਾ ਬੇਵਕੂਫ ਹੈ ਨਾ ਜੀ, ਉਹ ਕਈ ਵਾਰੀ ਬੰਦੇ ਨੂੰ ਆਪਣੀ ਬੇਵਕੂਫੀ ਦੀ ਵਜ੍ਹਾ ਨਾਲ ਕਿਸੇ ਨੂੰ ਡੋਬ ਛੱਡਦਾ ਹੈ।
ਹਾਂ
ਤੇ ਦਾਨਾ ਜਿਹੜਾ ਬੰਦਾ ਹੈ ਨਾ, ਉਹ ਤੁਹਾਡੇ ਨਾਲ ਦੁਸ਼ਮਣੀ ਵੀ ਕਰੇਗਾ ਤੇ ਕਿਸੇ ਇਸ ਤਰ੍ਹਾਂ ਦੀ ਕਰੇਗਾ ਵੀ ਜਿਹੜਾ ਜਿਸ ਤਰ੍ਹਾਂ ਦੇ ਨੇ ਨਾ ਛੱਡ ਸੱਜਣ ਛੱਡੀਏ ਰੰਗ 'ਚ ਜਿਹੜੇ ਫੇਰ ਵੀ ਆਉਣ ਕੰਮ, ਕਿ ਸੱਜਣਾ ਨਾਲ ਵਿਗਾੜ ਵੀ ਪੈ ਜਾਏ ਜਾਂ ਉਹਦੀਆਂ ਕੋਈ ਆਦਤਾਂ ਚੰਗੀਆਂ ਨਾ ਵੀ ਲੱਗਣ, ਤੇ ਜਿਹੜੇ ਸਮਝਦਾਰ ਤੇ ਦਾਨੇ ਲੋਕ ਹੁੰਦੇ ਨੇ ਉਹ ਹੌਲੀ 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 ਉਹਦੇ ਤੋਂ ਥੋੜਾ ਪਿੱਛਾ ਹਟ ਜਾਂਦੇ ਨੇ, ਲੇਕਿਨ ਧੀ ਦੀ ਮਾਂ ਦੀ ਉਹਦੇ ਨਾਲ ਨਹੀਂ ਕਰਦੇ।
ਹਾਂ ਜੀ, ਹਾਂ, ਨਹੀਂ ਕਰ,
ਹਾਂਜੀ, ਤੋ ਇਹਦੇ ਇਸ ਅਖਾਣ ਵਿੱਚ ਵੀ ਇਹ ਹੀ ਗੱਲ ਦੱਸਿਆ ਦੱਸੀ ਗਈ ਹੈ ਕਿ ਜਿਹੜਾ ਬੇਵਕੂਫ ਸੱਜਣ ਹੈ ਨਾ ਜੀ, ਉਹਨੇ ਮਸਲਨ ਤੁਹਾਡਾ ਕਿਤੇ ਕੋਈ ਮਸਲਾ ਹੈ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ, ਕੋਈ ਵਾਧਾ ਘਾਟਾ, ਤੇ ਤੁਸੀਂ ਅਗਰ ਬੇਵਕੂਫ ਸੱਜਣ ਕੋ ਮਸ਼ਵਰਾ, ਉਹਨੇ ਆਖਿਆ ਪੈ ਜਾ ਗਾਲੇ ਤੇ, ਗੱਲ ਹੀ ਕੋਈ ਨਹੀਂ, ਜੇ ਉਹ ਅੱਲਾ ਭਲੀਆਂ ਕਰੇਗਾ।
ਹਾਂ ਹਾਂ,
ਤੇ ਸਮਝਦਾਰ ਬੰਦਾ ਜਿਹੜਾ ਹੋਏਗਾ ਉਹ ਤੁਹਾਨੂੰ ਕੋਸ਼ਿਸ਼ ਕਰੇਗਾ ਕਿ ਮਤਲਬ ਇਹ ਸਮਝਦਾਰ ਤੁਹਾਡਾ ਅਗਰ ਕੋਈ ਦੁਸ਼ਮਣ ਵੀ ਹੋਏਗਾ ਨਾ, ਤੇ ਉਹ ਆਖੇਗਾ ਵੀ ਨਹੀਂ ਯਾਰ, ਇਹ ਗਲਤ ਗੱਲ ਹੈ, ਇਹ ਕੰਮ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ।
ਤੋ ਦਾਨਾ ਦੁਸ਼ਮਣ ਮਤਲਬ ਇਹ ਦੱਸਿਆ ਗਿਆ ਕਿ ਬੇਵਕੂਫ ਸੱਜਣ ਜਿਹੜਾ ਨਾ, ਉਹ ਦਾਨੇ ਦੁਸ਼ਮਣ ਨਾਲੋਂ ਜਿਹੜਾ ਨਾ ਦਾਨਾ ਦੁਸ਼ਮਣ ਉਹਦੇ ਤੋਂ ਚੰਗਾ ਹੁੰਦਾ ਹੈ।
ਹਾਂ
ਮਤਲਬ ਇਹ ਕਿ ਹਾਲਾਂ ਉਹ ਤੁਹਾਡੇ ਨਾਲ ਦੁਸ਼ਮਣੀ ਵੀ ਕਰ ਰਿਹਾ, ਲੇਕਿਨ ਉਹ ਦੁਸ਼ਮਣੀ ਵੀ ਕਰੇਗਾ ਤੇ ਕੋਈ ਦਾਨੀ ਦੁਸ਼ਮਣੀ ਕਰੇਗਾ।
ਹਾਂ, ਵਾਹ,
ਤੇ ਬੇਵਕੂਫ ਸੱਜਣ ਜਿਹੜਾ ਹੈ ਇਹ ਤੁਹਾਡੇ ਵਾਸਤੇ ਮੁਸੀਬਤਾਂ ਹੀ ਖੜੀਆਂ ਕਰੇਗਾ।
ਹਾਂ।
ਹਾਂਜੀ
ਪਿਆਰਿਓ, ਇੱਕ ਬੜੀ ਪਿਆਰੀ ਕਹਾਣੀ ਛੋਟੀ ਜਿਹੀ ਬਣੀ ਹੈ ਭਈ ਇੱਕ ਬੰਦਾ ਸੀ ਤੇ ਉਹਨੇ ਇੱਕ ਰਿੱਛ ਨਾਲ ਦੋਸਤੀ ਕਰ ਲਈ, ਤੇ ਉਹ ਬੰਦਾ ਸੁੱਤਾ ਹੋਇਆ ਸੀ ਦਰਖਤ ਦੇ ਥੱਲੇ, ਉਹਨੂੰ ਨੀਂਦਰ ਆ ਗਈ ਤੇ ਉਹਨੇ ਰਿੱਛ ਨੂੰ ਆਖਿਆ ਕਿ ਯਾਰ ਤੂੰ ਮੇਰਾ ਸੱਜਣ ਹੈ ਤੇ ਮੈਨੂੰ ਮੱਖੀਆਂ ਲੜੀਆਂ ਤੇ ਜਰਾ ਝੱਲੀ। ਉਹ ਬੰਦਾ ਸੁੱਤਾ ਸੀ ਤੇ ਉਹ ਜਿਹੜਾ ਸੁੱਤਾ ਹੋਇਆ ਬੰਦਾ ਸੀ ਉਹਦੀ ਅੱਖ ਦੇ ਉੱਤੇ ਮੱਖੀ ਬਹਿ ਗਈ। ਉਹ ਰਿੱਛ ਨੇ ਉਹ ਮੱਖੀ ਮਾਰਨ ਵਾਸਤੇ, ਉਹਨੂੰ ਉਡਾਉਣ ਵਾਸਤੇ ਜ਼ੋਰ ਦੀ ਪੰਜਾ ਮਾਰਿਆ ਤੇ ਉਹਦੀ ਅੱਖ ਹੀ ਬਾਹਰ ਕੱਢ ਛੱਡੀ। ਉਹ ਜਿਸ ਵੇਲੇ ਉਹਨੂੰ ਹੋਸ਼ ਆਈ, ਉਹ ਉੱਠਿਆ, ਜਾਗਿਆ, ਉਹਨੇ ਆਖਿਆ ਓਏ ਇਹ ਕੀ ਕੀਤਾ ਈ ਬੇਵਕੂਫਾ? ਉਹਨੇ ਆਖਿਆ ਤੂੰ ਆਪੇ ਹੀ ਤੇ ਆਖਿਆ ਸੀ ਵੀ ਮੇਰੀਆਂ ਮੱਖੀਆਂ ਝੱਲੀ। ਇਹ ਕਹਾਣੀ ਜਿਹੜੀ ਏ ਇਹ ਤੁਸਾਂ ਵੀ ਸੁਣੀ ਹੋਣੀ ਹੈ, ਬਚਪਨ ਤੋਂ ਅਸੀਂ ਵੀ ਸੁਣਦੇ ਆ ਰਹੇ ਹਾਂ। ਇਹ ਸੁਣਾ ਕੇ ਤੇ ਨਤੀਜਾ ਇਹੋ ਹੀ ਕੱਢਿਆ ਗਿਆ ਸੀ ਵੀ ਕਿਸੇ ਬੇਵਕੂਫ ਨੂੰ ਸੱਜਣ ਨਹੀਂ ਬਣਾਉਣਾ ਚਾਹੀਦਾ। ਉਹਨੇ ਹਮੇਸ਼ਾ ਤੁਹਾਨੂੰ ਪੁੱਠੀ ਮੱਤ ਦੇਣੀ ਹੈ, ਕਰਨੀ ਉਹਨੇ ਹੋਰੇ ਆਪਣੇ ਵੱਲੋਂ ਸਜਣਾਈ ਏ। ਜਿਵੇਂ ਰਿੱਛ ਵੀ ਤੇ ਸਜਣਾਈ ਕੀਤੀ ਨਾ, ਲੇਕਿਨ ਅਗਲੇ ਦੀ ਅੱਖ ਹੀ ਕੱਢ ਛੱਡੀ। ਤੇ ਜਿਹੜਾ ਦਨਾ ਦੁਸ਼ਮਣ ਹੈ ਨਾ, ਉਹ ਦੁਸ਼ਮਣੀ ਦੇ ਵਿੱਚ ਵੀ ਅਸੂਲ ਔਰ ਜ਼ਾਬਤੇ ਜਿਹੜੇ ਨੇ ਅਖਲਾਕੀਆਤ ਦੇ, ਇਨਸਾਨੀਅਤ ਦੇ, ਉਹਨਾਂ ਨੂੰ ਮਲਹੂਜ਼ੇ ਖਾਤਰ ਰੱਖਦਾ ਹੈ। ਪਿਆਰਿਓ, ਤੁਸਾਂ ਉਹ ਗੱਲ ਤੇ ਸੁਣੀ ਹੋਈ ਹੋਈ ਹੈ ਕਿ ਸਲੀਬੀ ਜੰਗ ਦੇ ਵਿੱਚ ਜਦੋਂ ਉਹ ਰਿਚਰਡ ਬਾਦਸ਼ਾਹ ਦਾ ਘੋੜਾ ਉਹ ਮਰ ਗਿਆ ਜੰਗ ਦੇ ਵਿੱਚ, ਸੁਲਤਾਨ ਸਲਾਹੁদ্দিਨ ਅਯੂਬੀ ਨੇ ਜੰਗ ਰੋਕ ਦਿੱਤੀ। ਤੁਸੀਂ ਦੇਖੋ ਨਾ, ਦੁਸ਼ਮਣੀ ਹੈ, ਇੱਕ ਦੂਜੇ ਦੀ ਜਾਨ ਲੈਣ ਵਾਸਤੇ ਸਾਹਮੋ ਸਾਹਮਣੇ ਖਲੋਤੇ ਨੇ, ਲੇਕਿਨ ਸੁਲਤਾਨ ਸਲਾਹੁদ্দিਨ ਅਯੂਬੀ ਜਦੋਂ ਵੇਖਿਆ ਭਈ ਮੇਰੇ ਮੁਖਾਲਫ ਅੰਗਰੇਜ਼ ਬਾਦਸ਼ਾਹ ਦਾ ਘੋੜਾ ਮਰ ਗਿਆ, ਆਪੋਂ ਵੀ ਘੋੜੇ ਤੋਂ ਥੱਲੇ ਆ ਗਏ ਤੇ ਜ਼ਮੀਨ ਤੇ ਫਿਰ ਉਹਦੇ ਨਾਲ ਬਾਕੀ ਜੰਗ ਕੀਤੀ। ਅਰਜ਼ ਇਹ ਕੀਤੀ ਏ, ਇਸ ਅਖਾਣ ਦੇ ਵਿੱਚ ਦੱਸਿਆ ਗਿਆ ਏ, ਦਨਾ ਆਦਮੀ ਦੁਸ਼ਮਣੀ ਵੀ ਲਏਗਾ ਤੇ ਦਨਾਈ ਦੇ ਨਾਲ, ਤੇ ਬੇਵਕੂਫ ਜਿਹੜਾ ਸੱਜਣ ਹੈ ਉਹ ਸੱਜਣਾਈ ਵੀ ਕਰੇਗਾ ਤੇ ਤੁਹਾਡਾ ਕੋਈ ਭੱਠਾ ਹੀ ਬਹਾ ਦੇਗਾ, ਨੁਕਸਾਨ ਹੀ ਕਰੇਗਾ। ਲੋ ਜੀ ਬਾਜਵਾ ਸਾਹਿਬ, ਸਾਡੇ ਇੱਕ ਬੜੇ ਪਿਆਰੇ ਬੇਲੀ ਨੇ ਜੀ ਫੈਸਲਾਬਾਦ ਤੋਂ ਸ਼ਾਹਿਦ ਇਜਾਜ਼ ਸਾਹਿਬ, ਉਹਨਾਂ ਇੱਕ ਅਖਾਣ ਭਿਜਵਾਇਆ ਵੀ ਫੇਰ ਇੱਕ ਸ਼ਹਿਰ ਦੇ ਬਾਰੇ ਚ ਹੀ ਹੈ ਜੀ।
ਹੂੰ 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 ਹੂੰ
ਅਖਾਣ ਇਸ ਤਰ੍ਹਾਂ ਵੀ ਗਏ ਵਿਹਾੜੀ ਤੇ ਗਈ ਦਿਹਾੜੀ।
ਹੂੰ। ਹਾਂਜੀ, ਉਸ ਵੇਲੇ ਨਾ ਜੀ ਵਿਹਾੜੀ ਜਿਹੜੀ ਹੈ ਨਾ ਮੰਡੀ ਹੁੰਦੀ ਸੀ ਤੇ ਕਪਾਹ ਸ਼ਪਾਹ ਦੀ ਵੀ, ਹੋਰ ਵੀ ਜਿੰਸਾਂ ਛਿੰਸਾਂ ਤੇ ਲੋਕਾਂ ਨੇ ਖੜਨੀਆਂ, ਲੇਕਿਨ ਰਾਹ ਕੋਈ ਨਹੀਂ ਸੀ ਸਿੱਧਾ ਹੁੰਦਾ।
ਅੱਛਾ ਜੀ। ਅੱਛਾ। ਹਾਂ
ਮਤਲਬ ਇਹ ਉਸ ਪਾਸੇ ਪਰਲੇ ਪਾਸੇ ਮੈਲਸੀ ਹੈ, ਇਸ ਪਾਸੇ ਬੂਰੇ ਵਾਲਾ ਹੈ।
ਜੀ ਜੀ।
ਹਾਂਜੀ, ਉਰਲੇ ਪਾਸੇ ਨੂੰ ਹੁਣ ਤੇ ਸੜਕਾਂ ਬਣ ਗਈਆਂ, ਇੱਥੋਂ ਵੀ ਮਤਲਬ ਇਹ ਚੀਚਾ ਵਤਨੀ ਤੋਂ ਵੀ ਇੱਕ ਉਧਰ ਨੂੰ ਸੜਕ ਪਰਾਂ ਨਿਕਲ ਜਾਂਦੀ ਹੈ।
ਹਾਂ ਹਾਂ
ਅੱਛਾ, ਉਦੋਂ ਰਾਹ ਕੋਈ ਨਹੀਂ ਸੀ ਤੇ ਵਿਚਕਾਏ ਜੇ ਪੈਂਦੀ ਸੀ ਵਿਹਾੜੀ ਜਿਹੜੀ ਹੈ। ਅੱਛਾ, ਤੇ ਉਹ ਪੈਂਡਾ ਬੜਾ ਡੂੰਘਾ ਜਿਹਾ ਸੀ ਤੇ ਲੋਕਾਂ ਨੇ ਮੰਡੀ ਹੋਰ ਲਾਗੇ ਕੋਈ ਨਹੀਂ ਸੀ।
ਹਾਂ ਹਾਂ
ਉਹ ਫਿਰ ਲੋਕਾਂ ਨੇ ਮਤਲਬ ਇਹ ਆਖਣਾ ਵੀ ਜਦੋਂ ਵੀ ਕੋਈ ਆਪਣਾ ਕੋਈ ਸੌਦਾ ਵੱਟਾ ਕਰਨ ਜਾਂ ਕੋਈ ਜਿਣਸ ਵੇਚਣ ਜਾਣਾ ਤੇ ਆਖਣਾ ਵੀ ਗਏ ਦਿਹਾੜੀ, ਗਏ ਵਿਹਾੜੀ ਤੇ ਗਈ ਦਿਹਾੜੀ, ਕਿ ਪੂਰਾ ਦਿਨ ਹੀ ਲੰਘ ਜਾਣਾ ਜਾਂਦਿਆਂ ਆਉਂਦਿਆਂ ਤੇ ਉੱਥੇ ਮਤਲਬ ਇਹ ਸੌਦਾ ਵੱਟਾ ਕਰਕੇ ਤੇ ਸਮਾਨ ਆਪਣਾ ਵੇਚਦਿਆਂ।
ਹਾਂ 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 ਹਾਂ।
ਤੇ ਇਹ ਉਸ ਵੇਲੇ ਦੀ ਗੱਲ ਹੈ ਜਦੋਂ ਰਾਹ ਖਹਿੜੇ ਬੜੇ ਘੱਟ ਸਨ, ਪੁਰਾਣੇ ਜ਼ਮਾਨੇ ਦੀ ਗੱਲ ਹੈ।
ਲੋ ਜੀ ਪਿਆਰਿਓ, ਬਾਜਵਾ ਸਾਹਿਬ ਦੱਸਿਆ ਵੀ ਇਹ ਅਖਾਣ ਜਿਹੜਾ ਨਾ ਵੀ ਗਏ ਵਿਹਾੜੀ ਤੇ ਗਈ ਦਿਹਾੜੀ, ਇਹ ਉਹਨਾਂ ਵਕਤਾਂ ਦਾ ਅਖਾਣ ਹੈ ਜਦੋਂ ਵਿਹਾੜੀ ਇੱਕ ਪਸਮਾਨਦਾ ਤੇ ਗੈਰ ਤਰੱਕੀ ਯਾਫਤਾ ਇਲਾਕਾ ਹੁੰਦਾ ਸੀ, ਲੇਕਿਨ ਹੁੰਦੀ ਮੰਡੀ ਸੀ। ਕਪਾਸ ਉਸ ਇਲਾਕੇ ਦੇ ਵਿੱਚ ਤੇ ਬਹੁਤ ਜ਼ਿਆਦਾ ਹੁੰਦੀ ਸੀ ਨਾ ਜੀ, ਤੇ ਲੋਕੀ ਵਣਜ ਵਪਾਰ ਕਰਨ ਲਈ ਉੱਥੇ ਜਦੋਂ ਜਾਂਦੇ ਸਨ ਤੇ ਚੂੰਕਿ ਸੜਕਾਂ, ਜ਼ਰਾਏ ਮੁਆਸਲਾਤ, ਟਰਾਂਸਪੋਰਟੇਸ਼ਨ ਉਦੋਂ ਨਹੀਂ ਸੀ ਇੰਨੀ ਮੁਯੱਸਰ, ਸੜਕਾਂ ਹੀ ਕੋਈ ਨਹੀਂ ਸਨ ਤੇ ਟਰਾਂਸਪੋਰਟ ਕਾਹਦੇ ਤੇ ਚੱਲਦੀ।
ਇਸ ਵਾਸਤੇ ਉਦੋਂ ਉੱਧਰ ਜਿਹੜੇ ਜਾਂਦੇ ਹਨ ਲੋਕ ਖਰੀਦਦਾਰੀ ਕਰਨ ਜਾਂ ਆਪਣੀ ਕਪਾਹ ਸ਼ਪਾਹ ਜਾਂ ਆਪਣੀ ਜਿੰਸ ਵੇਚਣ, ਉਹ ਵਿਚਾਰੇ ਘਰੋਂ ਹੀ ਸੋਚਣ ਲੱਗ ਪੈਂਦੇ ਹਨ ਕਿ ਲੈ ਬਈ ਵਿਹਾੜੀ ਹੁਣ ਜਾਣਾ ਪੈਣਾ ਤੇ ਸਮਝੋ ਕਿ ਦਿਹਾੜੀ ਗਈ, ਕੁਛ ਟੁਰਨਾ ਪੈਣਾ, ਕੁਛ ਇਲਾਕਾ ਐਸਾ ਹੈ ਵੀ ਉੱਥੇ ਸੜਕਾਂ ਟੁੱਟੀਆਂ ਹੋਈਆਂ ਨੇ, ਸ਼ਿਕਸਤਾ ਰੋਡ ਨੇ, ਜਿਹੜਾ ਕੋਈ ਸਵਾਰੀ ਬੱਸ ਬੁੱਸ ਵੀ ਜਾਣੀ ਹੈ ਉਹ ਵੀ ਟੁੱਟੀ ਭੱਜੀ ਤੇ ਮਸਾਂ ਹੀ ਅੱਪੜਨਾ। ਇਹ ਉਹਨਾਂ ਵਕਤਾਂ ਦੀ ਗੱਲ ਹੈ ਤੇ ਉਦੋਂ ਦਾ ਇਹ ਅਖਾਣ ਬਣਿਆ ਭਈ ਗਏ ਵਿਹਾੜੀ ਤੇ ਗਈ ਦਿਹਾੜੀ। ਕਿਸੇ ਮੁਸ਼ਕਲ ਕੰਮ ਵੱਲ ਨੂੰ ਜਾਣਾ ਜਿਹਦੇ ਵਿੱਚ ਫਾਇਦਾ ਤੇ ਹੋਣਾ ਮਾੜਾ ਮੋਟਾ, ਲੇਕਿਨ ਅਜ਼ੀਅਤ ਬੜੀ ਬਰਦਾਸ਼ਤ ਬੰਦੇ ਨੂੰ ਕਰਨੀ ਪਵੇ, ਅਜਿਹੇ ਕੰਮ ਬਾਰੇ ਫਿਰ ਆਖਿਆ ਜਾਂਦਾ ਹੈ। ਸਾਹਿਬੋ, ਇਹਦੇ ਨਾਲ ਹੀ ਸਾਡੇ ਇਸ ਵਿਲਾਗ ਦਾ ਵੇਲਾ ਮੁੱਕ ਗਿਆ ਹੈ। ਲਵਾਂਗੇ ਹੁਣ ਤੁਹਾਡੇ ਤੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।